ਹੁਸ਼ਿਆਰਪੁਰ ਨੇਚਰ ਫੈਸਟ ਦੋ ਹਜ਼ਾਰ ਚੌਵੀ ਸੰਬੰਧੀ ਅਹਿਮ ਜਾਣਕਾਰੀ ਦੇ ਰਹੇ ਹਨ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਸ਼੍ਰੀਮਤੀ ਕੋਮਲ ਮਿੱਤਲ।
ਤੁਹਾਨੂੰ ਇੱਕ ਵਾਰੀ ਫੇਰ ਨੇਚਰ ਫੈਸਟ ਤੇ ਆਉਣ ਦਾ ਹਾਰਦਿਕ ਸੱਦਾ ਦਿੰਦੇ ਹਾਂ। ਇਹ ਨੇਚਰ ਫੈਸਟ ਸਾਡਾ ਅੱਜ ਮਿਤੀ ਇੱਕ ਤਾਰੀਖ ਨੂੰ ਤਿੰਨ ਵਜੇ ਇਸ ਦਾ ਉਦਘਾਟਨ ਹੋਏਗਾ ਤੇ ਪੰਜ ਤਾਰੀਖ ਤੱਕ ਇਹ ਚੱਲੇਗਾ। ਇੱਕ ਛੋਟੀ ਜਿਹੀ ਸੂਚਨਾ ਮੈਂ ਸਾਰੇ ਨਾਲ ਸਾਂਝੀ ਕਰਨਾ ਚਾਹੁੰਦੇ। ਅਸੀਂ ਅੱਜ ਦੀ ਸਟਾਰ ਨਾਈਟ ਰੱਖੀ ਸੀ, ਜਿੱਥੇ ਕੁਲਵਿੰਦਰ ਬਿੱਲਾ ਜੀ ਨੇ ਆ ਕੇ ਪਰਫਾਰਮ ਕਰਨਾ ਸੀ, ਪਰ ਕਿਉਂਕਿ ਮੌਸਮ ਥੋੜਾ ਵਿਗੜ ਰਿਹਾ ਹੈ, ਇੱਥੇ ਬਾਰਿਸ਼ ਦੇ ਵੀ ਆਸਾਰ ਨੇ, ਅਸੀਂ ਇਹ ਸਟਾਰ ਨਾਈਟ ਅੱਜ ਤੋਂ ਸ਼ਿਫਟ ਕਰਕੇ ਮਿਤੀ ਤਿੰਨ ਸੰਡੇ ਦੀ ਕਰ ਦਿੱਤੀ ਹੈ। ਮੈਂ ਇੱਕ ਵਾਰੀ ਫੇਰ ਸਾਰਿਆਂ ਨੂੰ ਇੱਥੇ ਹਾਰਦਿਕ ਸੱਦਾ ਦੇਣਾ ਚਾਹੁੰਦੇ ਹਾਂ, ਕਿਉਂਕਿ ਇਸ ਵਾਰੀ ਅਸੀਂ ਕੋਈ ਵੀ ਟਿਕਟ ਸੇਲ ਨਹੀਂ ਰੱਖੀ ਸਟਾਰ ਨਾਈਟ ਲਈ। ਕੋਈ ਵੀ ਆ ਕੇ ਇਸ ਮੇਲੇ ਦਾ ਆਨੰਦ ਲੈ ਸਕਦਾ ਹੈ ਤੇ ਸਟਾਰ ਪਰਫਾਰਮੈਂਸਸ ਦਾ ਆਨੰਦ ਲੈ ਸਕਦਾ ਹੈ। ਸਟਾਰ ਨਾਈਟ ਤੋਂ ਇਲਾਵਾ ਡੇਲੀ ਇੱਥੇ ਕਲਚਰਲ ਪਰਫਾਰਮੈਂਸਸ ਹੋਣਗੀਆਂ। ਇੱਥੇ ਕਰਾਫਟ ਬਾਜ਼ਾਰ ਵੀ ਲਗਾ ਹੈ, ਝੂਲੇ ਵੀ ਲਗੇ ਨੇ ਤੇ ਫੂਡ ਕੋਰਟ ਵੀ ਬਣਾ ਹੈ। ਇਸ ਦੇ ਨਾਲ ਨਾਲ ਕਾਈਟ ਫੈਸਟੀਵਲ ਅਸੀਂ ਅੱਜ ਕਰ ਰਹੇ ਹਾਂ। ਅੱਜ ਕਾਈਟਸ ਉਡਾਈਆਂ ਜਾ ਰਹੀਆਂ ਨੇ। Hot air ballooning, paragliding, farmers market, photo exhibition, waste to wonder exhibition, ਬਹੁਤ ਸਾਰੇ ਬਹੁਤ ਅੱਛੀਆਂ ਅੱਛੀਆਂ ਸਟਾਲਾਂ ਲੱਗੀਆਂ ਨੇ। ਮੈਂ ਸਾਰੇ ਹੀ ਹੁਸ਼ਿਆਰਪੁਰ ਦੇ ਵਸਨੀਕਾਂ ਨੂੰ ਇੱਕ ਵਾਰੀ ਫੇਰ ਇਸ ਦਾ ਹਾਰਦਿਕ ਸੱਦਾ ਦੇਣਾ ਚਾਹੁੰਦੇ ਹਾਂ। ਤੁਸੀਂ ਆਓ ਤੇ ਨੇਚਰ ਫੈਸਟ ਹੁਸ਼ਿਆਰਪੁਰ ਦਾ।